ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਪੰਜਾਬ ਦੇ ਨਾਮੀ ਸੂਫੀ ਗਾਇਕ ਸਰਦਾਰ ਅਲੀ ਦੀ ਗੱਡੀ ਦਾ ਭਿਆਨਕ ਐਕਸੀਡੈਂਟ ਹੋ ਗਿਆ ਹੈ। ਦੱਸ ਦਿੰਦੇ ਹਾਂ ਕਿ ਹਾਦਸਾ ਦੱਸਿਆ ਜਾ ਰਿਹਾ ਕਿ ਜਲੰਧਰ ਤੋਂ ਤਲਵਾੜਾ ਭੋਗਪੁਰ ਰੋਡ ਦੇ ਉੱਤੇ ਵਾਪਰਿਆ, ਜਿੱਥੇ ਕਿ ਸਰਦਾਰ ਅਲੀ ਦੀ ਗੱਡੀ ਕਾਫੀ ਜਿਹੜੀ ਚਕਨਾਚੂਰ ਹੋ ਗਈ ਹੈ। ਰੋਡ ਦੇ ਉੱਤੇ ਲੱਗੀਆਂ ਹੋਈਆਂ, ਹਾਈਵੇ ਦੇ ਉੱਤੇ ਲੱਗੀਆਂ ਇੰਗਲੈਂਡ ਨਾਲ ਦੱਸਿਆ ਜਾ ਰਿਹਾ ਕਿ ਇਸ ਗੱਡੀ ਦੇ ਵਿਚਕਾਰ ਨੂੰ ਵੜ ਗਈਆਂ ਨੇ, ਜਿਸ ਤੋਂ ਬਾਅਦ ਡਰਾਈਵਰ ਦੇ ਮਾਮੂਲੀ ਚੋਟਾਂ ਆਈਆਂ ਨੇ। ਇਸ ਮੌਕੇ ਸਰਦਾਰ ਅਲੀ ਤੇ ਉਸਦੇ ਸਾਥੀ ਇਸ ਗੱਡੀ ਦੇ ਵਿੱਚ ਸਵਾਰ ਸੀ। ਭਾਵੇਂ ਕਿ ਸਰਦਾਰ ਅਲੀ ਦਾ ਬਚਾਅ ਹੋ ਗਿਆ ਹੈ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਹੈ। ਦੱਸ ਦਿੰਦੇ ਹਾਂ ਕਿ ਪੰਜਾਬ ਦੇ ਨਾਮੀ ਸੂਫੀ ਗਾਇਕ, ਹਮੇਸ਼ਾ ਤੁਸੀਂ ਵੱਡੇ ਵੱਡੇ ਜਗ੍ਹਾ ਸਟੇਜਾਂ ਦੇ ਉੱਤੇ ਗਾਉਂਦੇ ਹੋਏ ਸਰਦਾਰ ਅਲੀ ਨੂੰ ਵੇਖਿਆ ਹੋਵੇਗਾ। ਤਾਂ ਸਰਦਾਰ ਅਲੀ ਦਾ ਇਹ ਗੱਡੀ ਦਾ ਭਿਆਨਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਉੱਤੇ, ਕਈ ਚੈਨਲ ਉੱਤੇ ਖਬਰ ਵਾਇਰਲ ਹੋ ਰਹੀ ਹੈ। ਤਾਂ ਸਰਦਾਰ ਅਲੀ ਵੱਲੋਂ ਵੀ ਜਿਹੜੀ ਗੱਲਬਾਤ ਸਾਡੇ ਚੈਨਲ ਦੇ ਉੱਤੇ ਕੀਤੀ ਗਈ ਹੈ, ਉਸ ਦੇ ਵਿੱਚ ਉਹਨਾਂ ਵੱਲੋਂ ਕੀ ਕਿਹਾ ਗਿਆ, ਪਹਿਲਾਂ ਤੁਸੀਂ ਸਰਦਾਰ ਅਲੀ ਦੀ ਉਹ ਗੱਲਬਾਤ ਸੁਣੋ ਕਿ ਹਾਦਸਾ ਵਾਪਰਿਆ ਕਿਵੇਂ ਹੈ, ਕੀ ਕਾਰਨ ਬਣਿਆ ਹੈ। ਤਾਂ ਇਹ ਸਰਦਾਰ ਅਲੀ ਦੀ ਪੂਰੀ ਗੱਲਬਾਤ ਸਾਡੇ ਚੈਨਲ ਤੇ ਹੋਈ ਹੈ, ਉਹ ਤੁਸੀਂ ਸੁਣੋ। ਅਲੀ ਸਾਹਿਬ, ਜਿਹੜਾ ਇਹ ਐਕਸੀਡੈਂਟ ਹੋਇਆ, ਇਹ ਕਿੱਥੇ ਕੁ ਹੋਇਆ ਤੇ ਕੀ ਕਾਰਨ ਬਣਿਆ ਇਸ ਐਕਸੀਡੈਂਟ ਦਾ ਜੀ?
ਇਹ ਜੀ ਅਸੀਂ ਜਲੰਧਰ ਤੋਂ ਜਾ ਰਹੇ ਸੀਗੇ, ਹਾਜੀਪੁਰ ਦੇ ਕੋਲੇ ਮਕੜੌਲੀ ਪਿੰਡ ਆ, ਉੱਥੇ ਪ੍ਰੋਗਰਾਮ ਸੀਗਾ।
ਹਾਂਜੀ।
ਉੱਥੇ ਨੂੰ ਨਿਕਲੇ ਸੀਗੇ ਅਸੀਂ ਇੱਧਰੋਂ ਮਲੇਰਕੋਟਲੇ ਤੋਂ ਤੇ ਜਲੰਧਰ ਕ੍ਰਾਸ ਕਰਕੇ ਆ ਭੋਗਪੁਰ ਵਾਲੇ ਰੋਡ ਤੇ ਸੀਗੇ।
ਹਾਂਜੀ ਹਾਂਜੀ।
ਤੇ ਹੁਣ ਇਹ ਪਤਾ ਨਹੀਂ ਕਾਰਨ ਕੀ ਬਣਿਆ, ਮੈਂ ਫਰੰਟ ਸੀਟ ਤੇ ਬੈਠਾ ਸੀ ਤੇ ਦੋ ਮੁੰਡੇ ਬੈਕ ਸੀਟ ਤੇ ਬੈਠੇ ਸੀਗੇ ਨਾਲ।
ਹਾਂਜੀ। ਹਾਂਜੀ।
ਤੇ ਉਦੋਂ ਹੀ ਅਚਾਨਕ ਲੱਗਿਆ ਕਿ ਪਹਿਲਾਂ ਗੱਡੀ ਦੀ ਥੋੜੀ ਸਪੀਡ ਘਟ ਰਹੀ ਸੀਗੀ, ਜਿੱਦਾਂ ਨਾ ਮੇਰੇ ਖਿਆਲ 'ਚ ਜਾਂ ਤਾਂ ਡਰਾਈਵਰ ਦੀ ਅੱਖ ਲੱਗੀ ਆ, ਕੁਛ ਇਦਾਂ ਦੇ, ਕੋਈ ਗੱਡੀ ਨਹੀਂ ਨਾਲ, ਕੋਈ ਕ੍ਰਾਸ ਨਹੀਂ ਕੀਤਾ, ਕੋਈ ਓਵਰਟੇਕ ਨਹੀਂ, ਕੋਈ ਕੁਛ ਨਹੀਂ ਸੀਗਾ।
ਅੱਛਾ ਜੀ। ਹਾਂਜੀ। ਅੱਛਾ, ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਕੋਈ ਸੱਟ ਪੇਟ ਤਾਂ ਨਹੀਂ ਹੋਈ ਜ਼ਿਆਦਾ ਜੀ?
ਬਹੁਤ ਬਚਤ ਰਹਿ ਗਈ ਜੀ। ਮੈਂ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਲੋਕ ਸੁਣ ਰਹੇ ਨੇ, ਮੈਂ ਉਹਨਾਂ ਦਾ ਇਹੀ ਧੰਨਵਾਦ ਕਰਦਾ ਕਿਉਂਕਿ ਤੁਹਾਡੀਆਂ ਦੁਆਵਾਂ ਦਾ ਸਦਕਾ ਹੀ ਜਾਨ ਬਚੀ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ ਜੀ, ਬਹੁਤ। ਹਾਂਜੀ ਹਾਂਜੀ।
ਅਗਰ ਤੁਸੀਂ ਗੱਡੀ ਦੇਖੋਗੇ ਤਾਂ ਗੱਡੀ ਟੋਟਲ ਲਾਸ ਹੋ ਗਈ। ਗੱਡੀ ਦੇ ਵਿੱਚ ਗਾਰਡਰ ਵੜ ਗਏ, ਜਿਹੜੇ ਹਾਈਵੇ ਦੇ ਸਾਈਡ ਤੇ ਗਾਰਡਰ ਲੱਗੇ ਹੁੰਦੇ ਨਾ ਜੀ ਸਪੋਰਟ ਵਾਸਤੇ, ਉਹ ਪੂਰੇ ਦੇ ਪੂਰੇ ਗੱਡੀ ਨੂੰ ਪਾੜ ਕੇ ਅੰਦਰ ਤੱਕ ਆ ਗਏ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ ਜੀ।
ਤੋਂ ਐ ਮੰਨ ਕੇ ਚੱਲੋ ਵੀ ਉਹ ਮੇਰੇ ਤੋਂ ਮਤਲਬ ਅੱਧਾ ਅੱਧਾ ਫੁੱਟ ਪਿੱਛੇ ਗਾਰਡਰ ਰਹਿ ਗਏ, ਸਾਰੀ ਗੱਡੀ ਪਾੜਤੀ ਉਹਨਾਂ ਨੇ।
ਹਾਂਜੀ। ਅੱਛਾ ਜੀ। ਮਤਲਬ ਕਿ ਹਾਂਜੀ।
ਲੇਕਿਨ ਇਹਨਾਂ ਦੀਆਂ ਦੁਆਵਾਂ ਦਾ ਅਸਰ ਹੈ ਜਿਹੜਾ ਪੀਰਾਂ ਫਕੀਰਾਂ ਦੇ ਦਰਬਾਰਾਂ 'ਚ ਪ੍ਰੋਗਰਾਮ ਕਰਦੇ ਆ, ਗਾਉਂਦੇ ਆ, ਗੁਰੂਆਂ ਦੇ ਜਸ ਗਾਉਂਦੇ ਆ, ਦਸਵੇਂ ਪਾਤਸ਼ਾਹ ਜੀ ਨੂੰ ਯਾਦ ਕਰਦੇ ਆ, ਉਹਨਾਂ ਚੀਜ਼ਾਂ ਨੇ ਸ਼ਾਇਦ ਬਚਤ ਕਰਤੀ।
ਬਿਲਕੁਲ ਜੀ। ਹਾਂਜੀ ਹਾਂਜੀ। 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 ਤੇ ਗੱਡੀ,
ਡਰਾਈਵਰ ਦੇ ਸੱਟ ਹੈ ਥੋੜੀ, ਉਹ ਹਸਪੀਟਲ ਜ਼ੇਰੇ ਇਲਾਜ ਹੈ।
ਅੱਛਾ, ਹਸਪਤਾਲ ਦਾਖਲ ਹੈ ਜੀ।
ਹਾਂਜੀ ਹਾਂਜੀ।
ਅੱਛਾ, ਮਤਲਬ ਕਿ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਜੀ ਫਿਰ?
ਗੱਡੀ ਟੋਟਲ ਜੀ, ਮਤਲਬ ਕੁਛ ਨਹੀਂ ਹੈ।
ਅੱਛਾ, ਟੋਟਲ ਗੱਡੀ।
ਹਾਂਜੀ, ਟੋਟਲ।
ਅੱਛਾ ਅੱਛਾ, ਤੁਸੀਂ ਠੀਕ ਹੋ?
ਮਤਲਬ ਮੈਂ ਠੀਕ ਹੈ ਜੀ, ਬਹੁਤ ਦੁਆਵਾਂ ਨੇ ਤੁਹਾਡੀਆਂ ਸਭ ਦੀਆਂ, ਮੇਰੇ ਭੈਣਾਂ ਭਰਾਵਾਂ ਦੀਆਂ ਜਿਹੜੇ ਮੈਨੂੰ ਸੁਣ ਰਹੇ ਨੇ, ਹਨਾ, ਸੁਣ ਕੇ ਜਿਹੜੇ ਪਿਆਰ ਕਰਦੇ ਆ, ਦੁਆਵਾਂ ਦਿੰਦੇ ਨੇ, ਸ਼ਾਇਦ ਉਹਨਾਂ ਦੀਆਂ ਦੁਆਵਾਂ ਨਾਲ ਹੀ ਇਹ ਬਚਤ ਰਹੀ ਹੈ।
ਅੱਛਾ। ਹਾਂਜੀ। ਹਾਂਜੀ। ਬਿਲਕੁਲ ਜੀ। ਅੱਛਾ, ਗੱਡੀ 'ਚ ਤਾਂ ਨਹੀਂ ਕੋਈ ਟੈਕਨੀਕਲ ਪ੍ਰੋਬਲਮ ਆਈ ਸੀਗੀ ਜਿਸ ਕਾਰਨ, ਜਾਂ ਫਿਰ ਕੋਈ ਜਿਸ ਤਰ੍ਹਾਂ ਤੁਸੀਂ ਨੇ ਕਿਹਾ ਕਿ ਡਰਾਈਵਰ ਦੀ ਅੱਖ ਲੱਗ ਸਕਦੀ ਹੈ, ਕਿ ਦੋਨਾਂ 'ਚੋਂ ਇੱਕ ਚੀਜ਼ ਕੋਈ ਹੋ ਸਕਦੀ ਹੈ?
ਨਾ ਨਾ, ਗੱਡੀ ਦਾ ਜੀ, ਗੱਡੀਆਂ ਦਾ ਜੀ, ਸਾਡੀਆਂ ਜਿਹੜੀਆਂ ਆਲਮੋਸਟ ਜਿੰਨੇ ਵੀ ਸਿੰਗਰ, ਗੱਡੀਆਂ ਦਾ ਅਸੀਂ ਬਿਲਕੁਲ ਫਾਈਨ ਰੱਖਦੇ ਹਾਂ ਜੀ, ਕਿਉਂਕਿ ਇਹ ਸਾਡਾ ਡੇ ਕਿਤੇ ਹੁੰਦਾ, ਨਾਈਟ ਕਿਤੇ ਹੁੰਦਾ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਹਰ ਚੀਜ਼ ਅਸੀਂ ਪ੍ਰੋਪਰ ਰੱਖੀ ਦੀ ਆ, ਪ੍ਰੋਪਰ ਗੱਡੀ ਦੀ ਮੇਨਟੇਨੈਂਸ ਪ੍ਰੋਪਰ, ਹਰ ਚੀਜ਼ ਪ੍ਰੋਪਰ ਰੱਖੀ ਦੀ ਆ।
ਹਾਂਜੀ। ਹਾਂਜੀ।
ਤੇ ਬਿਲਕੁਲ ਅਸੀਂ ਤਾਂ ਫਰੈਸ਼ ਮੂਡ 'ਚ ਜਾ ਰਹੇ ਹਾਂ, ਗੱਲਾਂ ਬਾਤਾਂ ਕਰਦੇ ਜਾ ਰਹੇ ਹਾਂ, ਸਾਰੇ ਇੱਕ ਦੂਜੇ ਨਾਲ ਗੱਲਾਂ ਕਰਦੇ ਜਾ ਰਹੇ ਹਾਂ।
ਅੱਛਾ ਜੀ।
ਪਰ ਇਨ ਬਿਟਵੀਨ ਪਤਾ ਨਹੀਂ ਕੀ ਵਿਦਇਨ ਸੈਕਿੰਡ ਹੋਇਆ, ਮੈਂ ਸਟੀਅਰਿੰਗ ਨੂੰ ਸੰਭਾਲਣ ਦੀ ਕੋਸ਼ਿਸ਼ ਵੀ ਕੀਤੀ ਆ ਕਿ ਮੈਂ ਸਟੀਅਰਿੰਗ ਕੰਟਰੋਲ ਚ ਲਵਾਂ, ਮੈਂ ਫਰੰਟ ਤੇ ਬੈਠਾ ਸੀਗਾ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਉਹ ਇਸ ਤੋਂ ਪਹਿਲਾਂ ਕਿ ਮੈਂ ਸਟੀਅਰਿੰਗ ਮੇਰੇ ਕੰਟਰੋਲ ਚ ਆਉਂਦਾ ਜਾਂ ਮੈਂ ਕੋਈ ਬਚਾਅ ਵਾਸਤੇ ਕੁਝ ਕਰਦਾ ਜਾਂ ਹੈਂਡ ਬ੍ਰੇਕ ਖਿੱਚਦਾ, ਉਦੋਂ ਤੱਕ ਤਾਂ ਗੱਡੀ ਮਤਲਬ 8-10 ਗਾਰਡਰਾਂ ਨੂੰ ਪਾੜ ਗਈ।
ਕਿੰਨੀ ਕੁ ਸਪੀਡ ਸੀ ਅਲੀ ਸਾਹਿਬ, ਕਿੰਨੀ ਸਪੀਡ ਸੀ ਗੱਡੀ ਦੀ?
ਸਪੀਡ ਹਾਈਵੇ ਤੇ ਨਾਰਮਲੀ ਜਿੱਦਾਂ 80 ਟੂ 90 ਦੇ ਕਰੀਬ ਸਪੀਡ ਸੀਗੀ।
ਅੱਛਾ ਅੱਛਾ, ਚਲੋ ਪਰਮਾਤਮਾ ਕਰੇ ਤੁਹਾਨੂੰ ਸੁੱਖ ਸ਼ਾਂਤੀ ਇਸ ਤਰੀਕੇ ਨਾਲ ਰਹੇ ਤੇ ਤੁਹਾਡਾ ਦੁਆਵਾਂ ਨਾਲ ਤੁਹਾਡਾ ਬਚਾਅ ਹੋਇਆ ਹੈ।
ਹਾਂਜੀ
ਤੇ ਬਹੁਤ ਲੋਕਾਂ ਦੇ ਮੈਸੇਜ ਕਮੈਂਟ ਸਾਡੇ ਕੋਲ ਵੀ ਆ ਰਹੇ ਸੀ ਕਿ ਸਰਦਾਰ ਜੀ ਦਾ ਪਤਾ ਜ਼ਰੂਰ ਕਰੋ।
ਜੀ ਜੀ ਜੀ।
ਤਾਂ
ਨਹੀਂ, ਮੈਂ ਠੀਕ ਠਾਕ ਹਾਂ ਜੀ, ਬਿਲਕੁਲ ਤੰਦਰੁਸਤ ਹਾਂ ਔਰ ਸਾਰੇ ਮੇਰੇ ਚਾਹਣ ਵਾਲਿਆਂ ਨੂੰ
ਠੀਕ ਹੈ ਜੀ। ਤੇ ਕੀ ਆਪਣੇ ਦਰਸ਼ਕਾਂ ਨੂੰ, ਚਾਹਣ ਵਾਲਿਆਂ ਨੂੰ ਕੀ ਕਹੋਗੇ ਜੀ?
ਬਸ ਤੁਹਾਡੀਆਂ ਦੁਆਵਾਂ ਦਾ ਸਦਕਾ ਹੀ ਬਚਿਆ, ਤੁਹਾਡਾ ਹਮੇਸ਼ਾ ਕਰਜ਼ਦਾਰ ਹਾਂ ਮੈਂ।
ਹਾਂਜੀ। ਹਾਂਜੀ।
ਤੇ ਆ ਹੋਰ ਅੱਜ ਕਰਜ਼ਾ ਤੁਹਾਡੀਆਂ ਦੁਆਵਾਂ ਦਾ ਚੜਿਆ, ਕੋਸ਼ਿਸ਼ ਕਰੂੰਗਾ ਕਿ ਉਤਾਰਾਂ ਆਪਣੇ ਸ਼ਬਦਾਂ ਦੇ ਨਾਲ, ਗਾਣੇ ਦੇ ਨਾਲ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਕੀ ਮੈਂ ਇਹ ਜ਼ਰੂਰ ਸਭ ਨੂੰ ਕਹੂੰਗਾ ਕਿ ਯਾਰ ਹਾਈਵੇ ਤੇ ਕਿਤੇ ਵੀ ਤੁਸੀਂ ਜਾਂਦੇ ਆ ਤਾਂ ਬਹੁਤ ਹੀ ਸੰਭਲ ਕੇ, ਤੁਹਾਡਾ ਡਰਾਈਵਰ ਤੰਦਰੁਸਤ ਹੋਣਾ ਚਾਹੀਦਾ ਪਹਿਲਾਂ ਤਾਂ, ਮੈਂਟਲੀ ਹੈਲਥੀ ਤੁਹਾਡਾ ਡਰਾਈਵਰ ਤੰਦਰੁਸਤ ਹੋਵੇ, ਠੀਕ ਹੈ, ਔਰ ਅੰਡਰ ਕੰਟਰੋਲ ਗੱਡੀ ਤੁਹਾਡੀ ਹੋਵੇ।
ਬਿਲਕੁਲ ਜੀ। ਹਾਂਜੀ। ਹਾਂਜੀ।
ਸਪੀਡ ਦੇ ਵਿੱਚ ਤੁਸੀਂ ਗੱਡੀ ਆਪਣੀ ਅੰਡਰ ਸਪੀਡ ਦੇ ਵਿੱਚ ਰੱਖਣਾ ਨਾ, ਕਦੇ ਵੀ ਓਵਰ ਸਪੀਡ ਗੱਡੀ ਨਹੀਂ ਚਲਾਉਣੀ।
ਹਾਂਜੀ ਹਾਂਜੀ। ਬਿਲਕੁਲ ਜੀ।
ਔਰ ਪ੍ਰੋਪਰ ਜਿਹੜੇ ਟ੍ਰੈਫਿਕ ਦੇ ਨਿਯਮ ਨੇ, ਬੈਲਟਾਂ ਲੱਗੀਆਂ ਹੋਈਆਂ ਸੀ ਸਾਡੀਆਂ ਪ੍ਰੋਪਰ, ਤੇ ਜਿਹਦੇ ਕਰਕੇ ਸਾਡੇ ਏਅਰ ਬੈਗ ਵੀ ਖੁੱਲ ਗਏ, ਜਿਹਦੇ ਕਰਕੇ ਕਾਫੀ ਬਚਤ ਹੋਈ ਹੈ ਹਨਾ।
ਹਾਂਜੀ। ਅੱਛਾ ਜੀ। ਅੱਛਾ ਜੀ। ਓ ਹੋ ਹੋ, ਹਾਂਜੀ ਹਾਂਜੀ ਹਾਂਜੀ। ਚਲੋ ਪਰਮਾਤਮਾ ਕਰੇ ਤੁਹਾਨੂੰ ਲੰਬੀ ਉਮਰ ਬਖਸ਼ੇ, ਬਹੁਤ ਲੋੜ ਹੈ ਇੰਡਸਟਰੀ ਨੂੰ ਤੁਹਾਡੀ ਤੇ ਦਰਸ਼ਕਾਂ ਨੂੰ, ਚਾਹਣ ਵਾਲਿਆਂ ਨੂੰ ਜੀ।
ਸੋ ਹਨਾ ਬੈਲਟ ਲਗਾ ਕੇ ਰੱਖੋ ਹਮੇਸ਼ਾ। ਜੀ, thank you ਜੀ, thank you, thank you ਜੀ, thank.
ਤਾਂ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ ਜੀ। ਤੁਸੀਂ ਸੁਣਿਆ ਕਿ ਸੂਫੀ ਗਾਇਕ ਸਰਦਾਰ ਅਲੀ ਵੱਲੋਂ ਕਿਹਾ ਗਿਆ ਕਿ ਮੰਨ ਸਕਦੇ ਹਾਂ ਕਿ ਡਰਾਈਵਰ ਦੀ ਕਿਤੇ ਨਾ ਕਿਤੇ ਅੱਖ ਲੱਗੀ ਹੋਏਗੀ, ਨੀਂਦ ਜਿਹੜੀ ਝਪਕੀ ਕਾਈ ਹੋਏਗੀ, ਉਸ ਤੋਂ ਬਾਅਦ ਜਾ ਕੇ ਹਾਦਸਾ ਵਾਪਰਿਆ ਹੈ। ਉਹਨਾਂ ਨੂੰ ਦੱਸਿਆ ਕਿ ਸਾਡੀ ਗੱਡੀਆਂ ਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮ ਨਹੀਂ ਆਉਂਦੀ। ਇਹ ਹਾਦਸਾ ਜਦੋਂ ਵਾਪਰਿਆ, ਉਹਨਾਂ ਨੂੰ ਦੱਸਿਆ ਕਿ ਮੈਂ ਉਸ ਦੀ ਗੱਡੀ ਵਿੱਚ ਸਵਾਰ ਸੀ, ਤਾਂ ਜਦੋਂ ਬਾਰ-ਬਾਰ ਗੱਡੀ ਦੀ ਸਪੀਡ ਘੱਟ ਹੋਈ ਤਾਂ ਕਿਤੇ ਨਾ ਕਿਤੇ ਜ਼ਰੂਰ ਸ਼ੱਕ ਹੋਇਆ ਕਿ ਕਿਤੇ ਕਿਤੇ ਕੋਈ ਹਾਦਸਾ ਨਾ ਵਾਪਰ ਜਾਵੇ। ਉਸ ਤੋਂ ਬਾਅਦ ਅਚਾਨਕ ਹੀ ਦੱਸਿਆ ਜਾ ਰਿਹਾ ਕਿ 70-80 ਦੀ ਸਪੀਡ ਦੇ ਉੱਤੇ ਇਹ ਗੱਡੀ ਸੀ, ਜਿਹਦੇ ਕਾਰਨ ਇਹ ਹਾਦਸਾ ਵਾਪਰਿਆ। ਗੱਡੀ ਪੂਰੀ ਚਕਨਾਚੂਰ ਹੋ ਗਈ ਹੈ, ਪਰ ਮੌਕੇ ਦੱਸਿਆ ਜਾ ਰਿਹਾ ਕਿ ਆਪਣੇ ਸਾਥੀਆਂ ਸਮੇਤ ਉਹਨਾਂ ਦਾ ਬਚਾਅ ਹੋ ਗਿਆ। ਇੱਕ ਡਰਾਈਵਰ ਦੇ ਕੁਝ ਮਾਮੂਲੀ ਚੋਟਾਂ ਲੱਗੀਆਂ, ਜਿਹਨਾਂ ਨੂੰ ਹਸਪਤਾਲ ਭਰਤੀ ਕਰਾਇਆ। ਇਸ ਮੌਕੇ ਐਸਐਸਐਫ ਜਿਹੜੀ ਫੋਰਸ ਪੁਲਿਸ ਬਣਾਈ ਗਈ ਹੈ, ਉਹ ਮੌਕੇ ਤੇ ਪਹੁੰਚ ਗਈ ਸੀ ਤੇ ਮੌਕੇ ਤੇ ਜ਼ਖਮੀ ਹਾਲਤ ਵਿੱਚ ਡਰਾਈਵਰ ਨੂੰ ਹਸਪਤਾਲ ਉਹਨਾਂ ਵੱਲੋਂ ਪਹੁੰਚਾਇਆ ਗਿਆ। ਤੇ ਨਾਲ ਦੀ ਨਾਲ ਸਰਦਾਰ ਅਲੀ ਵੱਲੋਂ ਕਿਹਾ ਗਿਆ ਕਿ ਸੰਗਤਾਂ ਦੀਆਂ ਦੁਆਵਾਂ ਤੇ ਨਾਲ ਪੀਰਾਂ ਫਕੀਰਾਂ ਦੇ ਕਿਰਪਾ ਸਦਕਾ ਉਹਨਾਂ ਦਾ ਬਚਾਅ ਹੋਇਆ ਹੈ ਤੇ ਸਾਰਿਆਂ ਦੀ ਦੁਆਵਾਂ ਦੇ ਨਾਲ ਅਸੀਂ ਅਪੀਲ ਕਰਦੇ ਹਾਂ ਕਿ ਹੋਰ ਵੀ ਜਿਹੜੇ ਲੋਕ ਸੜਕਾਂ ਦੇ ਉੱਤੇ ਚੱਲਣ, ਹਾਈਵੇ ਵੱਲ ਚੱਲਣ ਵਾਲੇ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਰੋਡ ਦੇ ਉੱਤੇ ਚੱਲਣ ਲੱਗੇ ਜ਼ਰੂਰ ਧਿਆਨ ਰੱਖਣ ਕਿ ਇੱਦਾਂ ਦੇ ਹਾਦਸੇ ਹੋਰ ਕਿਸੇ ਦਾ ਨਾ ਵਾਪਰੇ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।